ਲਓ ਜੀ, ਅੱਜ ਫੇਰ ਤੁਹਾਨੂੰ ਇੱਕ ਮਾਨਸਾ ਮੰਡੀ ਦੇ ਵਿੱਚ ਦਿਖਾ ਰਿਹਾ ਘੁੰਗਰੂਆਂ ਵਾਲੀ ਬੂਰੇ ਰੰਗ ਦੀ ਕੱਟੀ। ਬੂਰੇ ਰੰਗ ਦੀ ਕੱਟੀ ਦਿਖਾ ਰਿਹਾ ਤੁਹਾਨੂੰ ਹਨਾ ਮਾਨਸਾ ਮੰਡੀ ਦੇ ਵਿੱਚ। ਪਿਛਲੀ ਮੰਡੀ ਤੇ ਵੀ ਆਪਾਂ ਇਸ ਬਾਈ ਦੀ ਵੀਡੀਓ ਪਾਈ ਤੀ, ਜਿਨ੍ਹਾਂ ਨੇ 3000 ਰੁਪਿਆ ਆਫਰ ਰੱਖਿਆ ਸੀਗਾ ਉਦੋਂ, ਜਿਹੜਾ ਵੀਡੀਓ ਦੇਖ ਕੇ ਆਊਗਾ। ਤੇ ਅੱਜ ਫੇਰ ਬਾਈ ਬੂਰੇ ਰੰਗ ਦੀ ਕੱਟੀ ਲੈ ਕੇ ਆਇਆ, ਪਤਾ ਨਹੀਂ ਕਿੱਥੋਂ ਲਿਆਉਂਦਾ ਭਾਲ ਭਾਲ ਕੇ ਪੱਟੂ। ਮੂੰਹ ਮੱਥਾ ਇੱਕ ਵਾਰੀ ਚੈੱਕ ਕਰ ਲਓ ਕੱਟੀ ਦਾ ਹਨਾ। ਅੱਜ ਵੀ ਵਧੀਆ ਸ਼ਿੰਗਾਰੀ ਵੀ ਕੱਟੀ ਹੈ, ਮਾਨਸਾ ਮੰਡੀ ਵਿੱਚ ਖੜੀ ਆ। ਬਾਈ ਨਾਲ ਕਰਦੇ ਆਪਾਂ ਗੱਲਬਾਤ ਹਨਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ ਕਿਹੜਾ ਪਿੰਡ ਆਪਣਾ?
ਪਿੰਡ ਭਾਦੜਾ ਵੀਰੇ।
ਭਾਦੜਾ।
ਹਾਂ।
ਉਹਦੇ ਦਾ ਕੀ ਰਿਸਪੌਂਸ ਮਿਲਿਆ ਵੀਰੇ?
ਬਹੁਤ ਵਧੀਆ ਵੀਰੇ।
ਵਧੀਆ ਵਿਕ ਗਈ ਤੀ?
ਜਮਾ 5 ਮਿੰਟਾਂ 'ਚ ਵੀਰੇ।
ਅੱਜ ਫਿਰ ਆਪਾਂ ਇਹਦੇ ਡਿਟੇਲ ਬਾਰੇ ਗੱਲ ਕਰੀਏ, ਕਿੰਨੇ ਟਾਈਮ ਦੀ ਆ ਬਾਈ ਇਹ ਕੱਟੀ?
ਇਹ ਵੀਰੇ 7 ਮਹੀਨਿਆਂ ਦੀ ਆ।
7 ਮਹੀਨਿਆਂ ਦੀ ਕੱਟੀ ਹੈ ਹਨਾ।
ਹਾਂ।
ਕੀ ਮੁੱਲ ਵਾੜੀ ਕਰਤਾ ਬਾਈ ਇਹਦਾ?
ਮੁੱਲ ਤਾਂ ਵੀਰੇ 35 ਕਰਦੇ ਆ।
35,000 ਰੁਪਇਆ ਹਨਾ। ਬਾਕੀ ਮਾਨਤਾਨ
ਕਰ ਦਾਂਗੇ, ਤੁਹਾਡਾ ਕੋਈ ਚੈਨਲ ਥਰੂ 3000 ਆਫਰ ਆ।
ਫੇਰ ਬਾਈ ਨੇ ਆਫਰ ਰੱਖਤਾ ਉਹੀ 3000 ਦਾ, ਕਹਿੰਦਾ ਵੀ 3000 ਰੁਪਿਆ ਆਪਾਂ ਫੇਰ ਡਿਸਕਾਊਂਟ ਕਰ ਦਾਂਗੇ। ਅਸਲ ਨੰਬਰ ਵਗੈਰਾ ਬਾਈ ਆਪਣਾ ਕੋਈ?
78143 47810।
78143 47810।
ਹਾਂ।
ਇਹ ਆ ਬਾਈ ਦਾ ਨੰਬਰ, ਕਰ ਲਓ ਜੀ ਚੈੱਕ। ਦੁਬਾਰੇ ਫੇਰ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਬੂਰੇ ਰੰਗ ਦੀ ਕੱਟੀ, ਵਧੀਆ ਨਸਲ ਦੀ ਕੱਟੀ ਹੈਗੀ ਹਨਾ, ਤੇ ਨੀਲੀ ਰਾਵੀ ਵਿੱਚ ਹੀ ਆ ਜਾਂਦੀਆਂ ਨੇ ਇਹ। ਮੂੰਹ ਮੱਥਾ ਤੁਹਾਨੂੰ ਚਾਰ ਸਪੇਰਿਓ ਨਾ ਚੈੱਕ ਕਰਵਾਤਾ ਹਨਾ, ਦੇਖ ਸਕਦੇ ਹੋ ਤੁਸੀਂ। ਮੂਰੀ ਮਾਰੀ ਪਾ ਕੇ ਬਾਈ ਨੇ ਵਧੀਆ ਸ਼ਿੰਗਾਰੀ ਵੀ ਕੱਟੀ ਹੈ ਹਨਾ, ਚੈੱਕ ਕਰ ਸਕਦੇ ਹੋ। ਕਰ ਲਿਓ ਬਾਈ ਦੇ ਨਾਲ ਕੰਟੈਕਟ ਜੇਕਰ ਇਹ ਕੱਟੀ ਤੁਸੀਂ ਖਰੀਦਣੀ ਚਾਹੁੰਦੇ ਹੋ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS punch kaleke ਆ ਪਹੁੰਚਿਆ ਜੀ ਆਪਾਂ ਮਾਨਸਾ ਮੰਡੀ ਦੇ ਵਿੱਚ। ਮਾਨਸਾ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਵੀ ਪਸ਼ੂ ਆਉਂਦੇ ਨੇ, ਸੋ ਤੁਹਾਨੂੰ ਸਾਰੇ ਹੀ ਕਰਵਾਵਾਂਗੇ ਚੈੱਕ। ਲਵੇਰੀਆਂ, ਤੋਕੜਾਂ, ਮੱਝਾਂ, ਗਾਵਾਂ, ਕੱਟੇ ਕੱਟੀਆਂ, ਸਾਰੇ ਹੀ ਪ੍ਰਕਾਰ ਦੇ ਪਸ਼ੂ ਦਿਖਾਵਾਂਗੇ। ਰੇਟ ਬਾਡੀ ਦੀ ਕਰਾਂਗੇ ਗੱਲਬਾਤ। ਸੋ ਬਣੇ ਰਿਹਾ ਕਰੋ ਜੀ ਵੀਡੀਓ ਦੇ ਨਾਲ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਮਾਨਸਾ ਮੰਡੀ ਦੇ ਵਿੱਚ ਨਾ ਇੱਕ ਗਾਂ ਦਿਖਾ ਰਿਹਾ ਤੁਹਾਨੂੰ ਹਨਾ, HF ਦੀ ਗਾਂ। ਬਾਕੀ ਡਿਟੇਲ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ। ਇੱਕ ਵਾਰੀ ਚਾਰ ਸਪੇਰਾ ਤੁਸੀਂ ਗਾਂ ਦਾ ਵੀ ਜ਼ਰੂਰ ਚੈੱਕ ਕਰ ਲਓ ਜੀ। ਚਾਰ ਸਪੇਰਾ ਤੁਸੀਂ ਗਾਂ ਦਾ ਚੈੱਕ ਕਰ ਸਕਦੇ ਹੋ। ਆ ਨਾਲ ਬੱਚਾ ਹੈ। ਕਿਹੜਾ ਪਿੰਡ ਆ ਬਾਈ ਦਾ?
ਖੀਵਾ ਵੀਰੇ, ਮੀਆਂ ਸਿੰਘ।
ਖੀਵਾ। ਅੱਛਾ, ਇਹ HF?
ਮੀਆਂ ਸਿੰਘ। ਹਾਂਜੀ ਹਾਂ।
HF ਦੀ ਗਾਂ ਜੀ ਇਹ। ਤੇ ਕਿੰਨਾ ਦੁੱਧ ਆ ਬਾਈ ਇਹਦਾ?
ਦੁੱਧ ਹੁਣ ਬਾਈ 14-15 ਲੀਟਰ ਦਾ ਇੱਕ ਬੇਟੇ, ਅੱਜ ਸੂਈ ਨੂੰ ਹੋ ਗਏ 4-5 ਦਿਨ।
5-6 ਦਿਨ ਹੋ ਗਏ ਸੂਈ ਨੂੰ, 14-15 ਕਿਲੋ ਦੁੱਧ ਹੈਗਾ ਹਨਾ। ਕੀ ਡਿਮਾਂਡ ਰੱਖਦੀ ਜੀ ਆਪਾਂ ਇਹਦੀ?
ਇਹਦਾ 80,000।
80,000 ਰੁਪਿਆ। 80,000 ਰੁਪਿਆ ਡਿਮਾਂਡ ਹੈ ਜੀ ਇਹਦੀ, 14-15 ਕਿਲੋ ਦੁੱਧ ਹੈ। ਬਾਈ ਕੋਈ ਆਪਣਾ?
9464979576।
94649 79576 ਬਾਈ ਦਾ ਨੰਬਰ ਆ, ਕਰ ਲਿਓ ਜੀ ਸੰਪਰਕ ਬਾਈ ਦੇ ਨਾਲ ਜੇਕਰ ਇਸ ਤਰ੍ਹਾਂ ਦੀ ਗਾਂ ਤੁਸੀਂ ਖਰੀਦਣੀ ਚਾਹੁੰਦੇ ਹੋ ਜੀ।
79576।
ਦੁੱਧ ਭਰਾ ਇੱਥੇ ਮੰਡੀ ਨੇ ਮਾਰਦੇ ਝੂਠ ਆ, ਦੁੱਧ 10 ਕਿਲੋ ਮੰਨ ਕੇ ਲਓ।
ਲਓ ਜੀ, ਇਸ ਤਰ੍ਹਾਂ ਦੇ ਪਸ਼ੂ ਨੇ ਮਾਨਸਾ ਮੰਡੀ ਦੇ ਵਿੱਚ ਹਨਾ, ਕਰ ਸਕਦੇ ਹੋ ਚੈੱਕ। ਤੁਹਾਨੂੰ ਚਾਰੇ ਸਾਰੇ ਪਸ਼ੂ ਚਾਰ ਸਪੀਰੋਂ ਚੈੱਕ ਜ਼ਰੂਰ ਕਰਾਉਣੇ ਹੁੰਦੇ ਕਿਰਾਂ ਥਣ ਲੇਵਾ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ ਹੁੰਦੇ ਹੋ ਹਨਾ। ਤੇ ਜਿਸ ਤਰ੍ਹਾਂ ਦੇ ਵੀ ਪਸ਼ੂ ਮਾਨਸਾ ਮੰਡੀ ਦੇ ਵਿੱਚ ਪਹੁੰਚਦੇ ਨੇ, ਸਾਰੇ ਤੁਹਾਨੂੰ ਕਰਵਾਉਂਦੇ ਹੁੰਦੇ ਚੈੱਕ। ਆ ਵੀ ਇੱਧਰ ਤੁਸੀਂ ਦੇਖ ਸਕਦੇ ਹੋ ਪਤਲੇ ਪਿੰਡ ਦੀ ਚਮਕਦੀ ਮੱਝ ਹਨਾ, ਥਣ ਲੇਵਾ ਇਹਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਸਿੰਗ ਸੁੰਗ ਵੀ ਦੇਖ ਸਕਦੇ ਹੋ, ਵਧੀਆ ਕੁੰਡੇ ਸਿੰਗਾਂ ਦੀ ਮੱਝ ਹੈ। ਤੇ ਆ ਗਿਆ ਇਹਦਾ ਬੱਚਾ ਮਗਰ, ਤੇ ਚੈੱਕ ਕਰ ਸਕਦੇ ਹੋ ਜੀ। ਜਿੰਨੇ ਵੀ ਜਿਸ ਤਰ੍ਹਾਂ ਦੇ ਵੀ ਪਸ਼ੂ ਆਉਂਦੇ ਨੇ, ਸੋ ਤੁਹਾਨੂੰ ਸਾਰੇ ਹੀ ਮਾਨਸਾ ਮੰਡੀ ਦੇ ਵਿੱਚ ਸਾਰੇ ਕਰਵਾਉਂਦੇ ਹੁੰਦੇ ਚੈੱਕ। ਤੇ ਜੋ ਵੀ ਪਸ਼ੂ ਦੀ ਰੇਟ ਮੁੱਲ ਬਾੜੀ ਹੁੰਦਾ, ਉਹ ਵੀ ਤੁਹਾਨੂੰ ਕਰਵਾਉਂਦੇ ਹੁੰਦੇ ਚੈੱਕ। ਵੀਡੀਓ ਦੇ ਵਿੱਚ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ। ਸਾਰੇ ਹੀ ਪ੍ਰਕਾਰ ਦੀਆਂ ਮੱਝਾਂ, ਗਾਵਾਂ, ਜਿਹੜੇ ਵੀ ਪਸ਼ੂ ਆਉਂਦੇ ਨੇ, ਸਾਰੇ ਤੁਹਾਨੂੰ ਕਰਵਾਉਂਦੇ ਨੇ ਚੈੱਕ। ਦੇਖ ਸਕਦੇ ਹੋ ਮਾਨਸਾ ਮੰਡੀ ਦੇ ਵਿੱਚ ਹੀ। ਲਓ ਜੀ, ਮਾਨਸਾ ਮੰਡੀ ਦੇ ਵਿੱਚ ਨਾ ਤੁਹਾਨੂੰ ਇੱਕ ਆਹ ਮੱਝ ਕਰਾਉਣਾ ਚੈੱਕ, ਥਣ ਲੇਵਾ ਇੱਕ ਵਾਰੀ ਚੈੱਕ ਕਰ ਲਓ ਤੇ ਬਾਕੀ ਮੂੰਹ ਮੱਥਾ ਤੁਹਾਨੂੰ ਦਿਖਾਉਂਦੇ ਆ ਮੱਝ ਦਾ, ਬਾਈ ਨਾਲ ਵੀ ਕਰਵਾਉਂਦੇ ਆ ਗੱਲਬਾਤ ਹਨਾ। ਇਸ ਤਰ੍ਹਾਂ ਦੀ ਬਣਾਵਟ ਆ ਮੱਝ ਦੀ, ਕੀ ਰੇਟ ਹੈ, ਕਿੰਨਾ ਦੁੱਧ ਹੈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ, ਇਹ ਆਪਾਂ ਕਰਦੇ ਆ ਬਾਈ ਦੇ ਨਾਲ ਗੱਲਬਾਤ। ਤੇ ਇਹ ਆ ਬਾਈ ਸਾਹਮਣੇ ਖੜਾ ਹਨਾ, ਆ ਗਿਆ ਇਹਦਾ ਬੱਚਾ। ਬੱਚਾ ਕੀ ਆ ਬਾਈ? ਕੱਟੀ ਮਗਰ ਹੈ ਕੱਟੀ ਜੀ। ਮੂੰਹ ਮੱਥਾ ਇੱਕ ਵਾਰੀ ਮੱਝ ਦਾ ਤੁਸੀਂ ਚੈੱਕ ਕਰ ਲਓ। ਕਿਹੜਾ ਪਿੰਡ ਆ ਬਾਈ ਦਾ?
ਨੰਗਲ ਜੀ ਵੱਡਾ।
ਨੰਗਲ, ਠੀਕ ਹੈ ਜੀ। ਕੱਟੀ ਆ, ਕੱਟੀ ਬਹੁਤ ਸੋਹਣੀ ਆ, ਬਲੈਕ ਹਨਾ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਬਾਈ?
10 ਦਿਨ ਹੋ ਗਏ ਬਾਈ ਸੂਈ।
10 ਦਿਨ। ਦੁੱਧ ਕਿੰਨਾ ਕਾ?
10 ਕਿਲੋ ਬਾਈ।
10 ਕਿਲੋ, ਠੀਕ ਹੈ। ਕੀ ਮੁੱਲ ਬਾੜੀ ਕਰਤਾ ਫਿਰ ਇਹਦਾ?
ਰੁਪਿਆ ਕਰਦੇ।
ਹੈ?
ਲੱਖ ਰੁਪਿਆ।
1 ਲੱਖ ਰੁਪਿਆ। ਮਾਨਤਾ ਨਾ?
ਮਾਨਤਾਨ 95 ਦੇ ਦਾਂਗੇ ਜੀ।
95 ਦੀ?
ਹਾਂਜੀ, ਹਾਂ ਨਾ, 95।
ਠੀਕ ਹੈ। ਨੰਬਰ ਵਗੈਰਾ ਕੋਈ ਬੋਲਣਾ ਹੈ?
ਹਾਂਜੀ।
ਬੋਲ ਸਕਦੇ ਹੋ?
ਹਾਂਜੀ।
ਕਿੰਨਾ ਨੰਬਰ ਹੈ ਜੀ?
98769 ਜੀ।
98769।
20850 ਜੀ।
20850 ਬਾਈ ਦਾ ਨੰਬਰ ਆ। ਤੇ ਇਸ ਤਰ੍ਹਾਂ ਦੀ ਇਹ ਝੋਟੀ ਆ, ਕਰ ਲਓ ਚੈੱਕ ਹਨਾ। ਸਾਡਾ ਫਰਜ਼ ਹੁੰਦਾ ਪਸ਼ੂ ਨੂੰ ਚਾਰ ਸਪੀਰੋਂ ਤੁਹਾਨੂੰ ਚੈੱਕ ਕਰਵਾਉਣਾ। ਮਾਨਸਾ ਮੰਡੀ ਦੇ ਵਿੱਚ ਇਹ ਮੱਝ ਖੜੀ ਆ, ਨੰਬਰ ਬਾਈ ਨੇ ਬੋਲਤਾ। ਜੇਕਰ ਮੇਰਾ ਵੀਰ ਕੋਈ ਵੀ ਹਨਾ ਇਸ ਤਰ੍ਹਾਂ ਦਾ ਪਸ਼ੂ ਲੈਣ ਦਾ ਚਾਹਵਾਨ ਹੈ ਤਾਂ ਬਾਈ ਦੇ ਨਾਲ ਜਰੂਰ ਸੰਪਰਕ ਕਰ ਲਿਓ ਜੀ। ਆਹ ਮੱਝ ਦਿਖਾਉਂਦੇ ਆ ਤੁਹਾਨੂੰ ਹਨਾ, ਥਣ ਲੇਵਾ ਪਿੱਸਾ ਪੁੱਸਾ ਤੁਸੀਂ ਚੈੱਕ ਕਰ ਲਓ, ਪਿੱਠ ਪੁੜਾ ਇੱਕ ਵਾਰੀ ਮੱਝ ਦਾ, ਲੇਵਾ ਲੂਵਾ ਹਨਾ, ਥਣ ਥੁਣ ਪਿੱਥੀ ਦੇ ਥਣ ਨੇ ਵਧੀਆ। ਬਾਈ ਦੇਖ ਲਾ ਕਰ ਰਿਹਾ ਮਾਲਸਾਂ ਪੂਰੀਆਂ, ਕੁੰਡੇ ਸਿੰਗ ਨੇ ਮੱਝ ਦੇ। ਤੇ ਆਹ ਦੇਖ ਸਕਦੇ ਹੋ। ਬਾਕੀ ਆਪਾਂ ਗੱਲਬਾਤ ਵੀ ਕਰਾਂਗੇ ਬਾਈ ਦੇ ਨਾਲ। ਇੱਕ ਤੁਹਾਨੂੰ ਇਹਦਾ ਬੱਚਾ ਦਿਖਾਉਂਦੇ ਆ ਨਾ, ਕੱਟਾ ਬਾਈ ਹੈ ਨਾ। ਆਹ ਦੇਖੋ, ਆਪਾਂ ਪੈਸੇ ਦੇ ਕੇ ਛੱਲੇ ਪਵਾਉਣੇ ਹੁੰਦੇ ਆ, ਇਹ ਕੱਟਰੂ ਦੇ ਕੁਦਰਤੀ ਛੱਲੇ ਪਏ ਹੋਏ ਨੇ ਹਨਾ, ਛੱਲਿਆਂ ਵਾਲੇ ਵਾਲ ਨੇ ਕੱਟਰੂ ਦੇ, ਦੇਖ ਸਕਦੇ ਹੋ। ਕਿਹੜਾ ਪਿੰਡ ਆ ਬਾਈ ਦਾ? ਹੈ ਮਾਖਾ, ਰਾਪੁਰ ਮਾਖਾ ਨਾ? ਠੀਕ ਹੈ ਜੀ, ਠੀਕ ਹੈ, ਰਾਪੁਰ ਮਾਖੇ ਤੋਂ ਆਇਆ ਬਾਈ। ਬਾਈ ਕੀ ਡਿਮਾਂਡ ਕਰਤੀ ਇਹਦੀ? 1,20,000 ਰੁਪਿਆ ਹੈ। ਦੁੱਧ ਬਾਈ 12 ਲੀਟਰ ਤਿਆਰ ਹੈ ਵਧੀਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? 10 ਕੁ ਦਿਨ ਹੋ ਗਏ ਸੂਈ ਨੂੰ ਜੀ। 12 ਕਿਲੋ ਦੁੱਧ ਕਹਿੰਦਾ ਬਾਈ। 1,20,000 ਰੁਪਿਆ ਬਾਈ ਹੈ ਨਾ?
ਹਾਂਜੀ।
1,20,000 ਰੁਪਿਆ ਬਾਈ ਨੇ ਕਰੀ ਆ ਡਿਮਾਂਡ। 94640 71617 ਬਾਈ ਦਾ ਨੰਬਰ ਹੈ ਜੀ। ਲਓ ਜੀ, ਇੱਕ ਆਹ ਝੋਟੀ ਦਿਖਾ ਰਿਹਾ ਤੁਹਾਨੂੰ ਨਾ, ਪਹਿਲੇ ਸੂਏ ਦੀ ਝੋਟੀ ਹੈ। ਇੱਕ ਵਾਰੀ ਚਾਰ ਸਪੀਰਾ ਝੋਟੀ ਦਾ ਕਰ ਲਓ ਚੈੱਕ। ਥਣ ਲੇਵਾ ਤੁਸੀਂ ਦੇਖ ਸਕਦੇ ਹੋ ਨਾ, ਤੇ ਸਿੰਗ ਮੂੰਹ ਮੱਥਾ। ਕੋਈ ਨਾ ਕੋਈ ਨਾ ਬਾਈ, ਘੂਰਨਾ ਕੋਈ ਨਹੀਂ, ਕੁਝ ਨਹੀਂ ਹੁੰਦਾ। ਮੰਡੀ 'ਚ ਐ ਮਾੜਾ ਮੋਟਾ ਤਾਂ ਹੋ ਹੀ ਜਾਂਦਾ। ਤੇ ਚਾਰ ਸਪੀਰਾ ਕਰ ਲਓ ਜੀ ਚੈੱਕ। ਆ ਗਿਆ ਇਹਦਾ ਬੱਚਾ, ਸਿੰਗ ਸੁੰਗ ਮੂੰਹ ਮੱਥਾ ਕਰ ਲਓ ਚੈੱਕ। ਬੱਚਾ ਕੀ ਆ ਬਾਈ, ਕੱਟਾ ਕਿ ਕੱਟੀ?
ਕੱਟੀ ਆਈ ਕੱਟੀ।
ਮੰਗ ਰਿਹਾ ਜੀ ਕੱਟੀ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ 20 ਕੁ ਦਿਨ ਜੀ।
20 ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਬਾਈ?
ਦੁੱਧ 9 ਲੀਟਰ ਹੈ ਜੀ।
9 ਲੀਟਰ ਦੁੱਧ ਆ ਜੀ। ਕੀ ਡਿਮਾਂਡ ਕਰਤੀ ਬਾਈ ਇਹਦੀ?
95,000 ਜੀ।
95,000 ਰੁਪਿਆ। ਦੇਣ ਲੈਣਾ ਜਾਂ ਮਾਨਤਾਨ ਕਰ ਦੇਗਾ ਮੌਕੇ ਤੇ? ਮਾਨਤਾਨ ਹੋ ਜਾਊਗਾ ਜੀ ਮੌਕੇ ਤੇ। ਪਹਿਲੇ ਸੂਏ ਦੀ ਹੈ ਬਾਈ ਇਹ, ਪਹਿਲੇ ਸੂਏ ਦੀ ਝੋਟੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਨੰਬਰ ਵਗੈਰਾ ਬਾਈ ਆਪਣਾ ਕੋਈ?
96461 ਜੀ।
96461 60682।
61 60682।
ਕਿਹੜਾ ਪਿੰਡ ਆ ਬਾਈ ਦਾ?
ਪਿੰਡ ਚਹਿਲਾਂ ਵਾਲਾ ਜੀ।
ਲਓ ਜੀ, ਆਹ ਬੱਸੀ ਵੀ ਤੁਹਾਨੂੰ ਇੱਕ ਦਿਖਾ ਰਹੇ ਹਾਂ ਹਨਾ, ਵਧੀਆ।
ਬੱਚੀ ਦਾ 20 ਵੀ
ਇਹ HF ਦੇ ਵਿੱਚ ਹੁੰਦੀ ਆ ਨਾ ਬਈ?
ਜਮਾ ਜੀ ਜਮਾ।
HF ਦੀ ਬੱਸੀ ਆ ਇਹ ਵੀ, ਵਧੀਆ ਸੋਹਣੀ ਸੁਨੱਖੀ ਬੱਸੀ ਆ ਬਾਈ। ਇਹਦੀ ਕਿੰਨੀ ਕੁ ਉਮਰ ਹੈ?
ਇਹ ਵੀ ਵੀਰੇ 5-6 ਮਹੀਨਿਆਂ ਦੀ ਹੈ।
5-6 ਮਹੀਨਿਆਂ ਦੀ ਹਨਾ। ਇਹਦੀ ਆਪਾਂ ਕੀ ਡਿਮਾਂਡ ਰੱਖੀ ਹੈ?
ਮੰਗਦਾ ਬਾਈ 35। ਇਹਦਾ 20,000 ਜੀ।
ਇਹਦਾ 20,000 ਰੁਪਇਆ ਹੈ। ਅੱਛਾ, ਇਹਦੇ ਮਾਂ ਦੇ ਰਿਕਾਰਡ ਦੀ ਜੇ ਗੱਲ ਕਰੀਏ ਬਾਈ, ਕਿੰਨਾ ਕੁ ਦੁੱਧ ਦਾ ਦਿੱਤੀ ਹੈ?
22-23 ਕਿਲੋ ਦਾ ਰਿਕਾਰਡ ਹੈ ਜੀ। ਭਲੂਣ ਬੱਚੀ ਦੀ ਤੀ ਇਹ, 22-23 ਕਿਲੋ ਦਾ ਰਿਕਾਰਡ।
22-23 ਕਿਲੋ ਦਾ ਰਿਕਾਰਡ ਰਿਹਾ ਹਨਾ।
ਹਾਂ ਹਾਂ
ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ HF ਦੀ ਬੱਸੀ, ਇਹ ਵੀ ਬਹੁਤ ਸੋਹਣੀ ਸੁਨੱਖੀ ਆ। ਮੂੰਹ ਮੱਥਾ ਤੁਸੀਂ ਚੈੱਕ ਕਰ ਲਓ। ਦੀ ਬੱਸੀ ਤੁਸੀਂ ਖਰੀਦਣੀ ਚਾਹੁੰਦੇ ਹੋ, 20,000 ਰੁਪਇਆ ਰੱਖਿਆ ਬਾਈ ਨੇ ਮੁੱਲ ਇਹਦਾ ਹਨਾ।
ਹਾਂਜੀ। ਹਾਂ, ਤੁਹਾਡੇ ਚੈਨਲ ਥਰੂ ਉਹੀ 3000 ਦੀ ਆਫਰ ਆ।
3000 ਰੁਪਇਆ। ਲਓ ਜੀ, ਇਹਦੇ ਤੇ ਵੀ ਆਫਰ ਕਰਤਾ ਬਾਈ ਨੇ। ਜਿਹੜਾ ਕੋਈ ਵੀਡੀਓ ਦੇਖ ਕੇ ਆਊਗਾ, ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਤਾਂ 3000 ਰੁਪਇਆ ਬਾਈ ਨੇ ਇਹਦਾ ਵੀ ਨਾਲ ਡਿਸਕਾਊਂਟ ਰੱਖਤਾ। ਨੰਬਰ ਬਾਈ ਦੁਬਾਰੇ ਫੇਰ ਬੋਲ ਦੇ ਕਈ ਵਾਰ।
78143 47810।
78143 47810, ਇਹ ਆ ਬਾਈ ਦਾ ਨੰਬਰ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਮੰਜੇ ਤੇ ਬੈਠ।
ਕਿਹੜਾ ਭਾਸ਼ਾ ਕਦਰ ਕਰੀਏ ਨਹੀਂ ਛੱਡ ਦੇ।
ਦਸ ਤਾਂ ਦੇ, ਦਸ ਤਾਂ ਦੇ, ਦਸ ਤਾਂ ਬੋਲੇਗਾ।
ਹੋ ਗਈ, ਦੋ ਦੀ ਹੋ ਗਈ।
ਛੱਡ ਦੇ। ਉਹ ਤਾਂ ਫਿਰ ਤਾਂ ਲੱਗਦੀ ਆ ਜੇ। ਅੱਛਾ, ਲੱਜ ਤਾਂ ਮੈਂ ਨਹੀਂ ਆਉਂਦੀ ਹੈ। ਉਹ ਕਿੱਥੇ ਹੁੰਦੇ? ਦਸ ਦਸ ਛੱਡੋ ਤਾਂ ਸਹੀ ਤੁਸੀਂ। ਉਹ ਛੱਡ ਦੂ।
ਪਾਸ ਕਰ ਲੈਂਦੇ।
ਪਾਸੇ ਦਾ ਇੱਕ ਮਿੰਟ।
ਲੈ ਜੀ, ਇਹਦਾ ਕਰੋ ਤੋਰਾ ਤਰਾ ਚੈੱਕ ਹਨਾ ਮੱਝ ਦਾ। ਵਧੀਆ ਨੀਲੀ ਰਾਵੀ ਦੀ ਝੋਟੀ ਹੈ ਤੇ ਤੋਰਾ ਤੁਸੀਂ ਕਰ ਲਓ ਚੈੱਕ, ਥਣ ਲੇਵੇ ਤੇ ਮਾਰ ਲਓ ਨਜ਼ਰ। ਬਾਕੀ ਆਪਾਂ ਇਹਦੀ ਡਿਟੇਲ ਵੀ ਬਾਈ ਦੇ ਨਾਲ ਕਰਦੇ ਆਂ ਗੱਲਬਾਤ। ਕਿੰਨੇ ਪਸ਼ੂ ਲੈ ਕੇ ਆਏ ਬਾਈ, ਕੀ ਕੀ ਰੇਟ ਦੇ ਆ ਬਾਈ? ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ?
ਇੱਕ ਮੱਝ ਲੈ ਕੇ ਆਇਆ ਬਾਈ, ਆਹੀ ਝੋਟੀ ਲੈ ਕੇ ਆਇਆ ਬਾਈ।
ਆਹ ਮੱਝ ਆ ਜੀ, ਠੀਕ ਹੈ ਜੀ। ਕੀ ਇਹਦਾ ਮੁੱਲ ਬੜੀ ਕਰਤਾ ਬਾਈ ਫਿਰ?
ਇਹਦਾ ਮੁੱਲ 85,000 ਕਰਦਾ ਬਾਈ।
85,000 ਰੁਪਏ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਬਾਈ ਅੱਜ ਮਹੀਨਾ ਪੂਰਾ।
ਮਹੀਨਾ।
ਹਾਂ, ਉਹ ਤਾਂ 10 ਕਿਲੋ ਬਾਈ, ਉਹ ਗੱਪ ਮਰੋਲਾ 12 ਕਿਲੋ ਦਾ ਕੋਈ ਫਾਇਦਾ, 10 ਕਿਲੋ ਆ।
ਦੁੱਧ ਬਾਈ? ਠੀਕ ਹੈ, ਠੀਕ ਹੈ, ਜਮਾ ਸਹੀ, ਜਾਣੀ ਕਿ ਆਪਾਂ ਸਹੀ ਜੀ ਗੱਲ ਕਰਨੀ ਆ।
ਹਾਂ 10, ਹਾਂ ਸਹੀ ਆ, 10 ਕਿਲੋ ਦਿੱਤਾ।
ਠੀਕ ਹੈ, ਕਿਹੜਾ ਬੱਚਾ ਇਹਦਾ?
ਇਹਦਾ ਆ ਬੱਚਾ ਬਾਈ।
ਆਹ ਖੜਾ ਜੀ ਇਹਦਾ ਬੱਚਾ, ਮਗਰ ਹੈ ਕੱਟਾ ਹਨਾ।
ਹਾਂ ਬਾਈ, ਕੱਟੀ।
ਤੇ ਵਧੀਆ ਖੁੱਲੇ ਸਿੰਗਾਂ ਦੀ ਝੋਟੀ ਹੈਗੀ।
ਦੇਖ ਸਕਦੇ ਹੋ ਤੁਸੀਂ, ਕਰ ਲਓ ਚੈੱਕ। ਤੇ ਕਿਹੜਾ ਪਿੰਡ ਦਾ ਬਾਈ ਆਪਣਾ?
ਖੀਵਾ ਕਲਾਂ ਬਾਈ।
ਖੀਵਾ ਕਲਾਂ ਬਾਈ ਦਾ ਪਿੰਡ ਹੈਗਾ। ਤੇ ਨੰਬਰ ਬੋਲ ਸਕਦੇ ਬਾਈ?
ਹਾਂ ਬਾਈ, 98783 56354 354।
ਹਾਂਜੀ ਹਾਂ, 98783 56354 ਇਹ ਆ ਬਾਈ ਦਾ ਨੰਬਰ। ਜੇਕਰ ਇਸ ਤਰ੍ਹਾਂ ਦੀ ਮੱਝ ਤੁਸੀਂ ਖਰੀਦਣੀ ਚਾਹੁੰਦੇ ਹੋ ਨਾ, ਤਾਂ ਕਰ ਲਿਓ ਬਾਈ ਦੇ ਨਾਲ ਕੰਟੈਕਟ। ਚਾਰ ਸਪੇਰਾ ਤੁਹਾਨੂੰ ਤੋਰ ਕੇ ਵੀ ਮੱਝ ਚੈੱਕ ਕਰਵਾਤੀ ਹੈ, ਤਾਂ ਥਣ ਲੇਵਾ ਵੀ ਇੱਕ ਵਾਰੀ ਤੁਸੀਂ ਮਾਰ ਲਓ ਨਜ਼ਰ ਦੁਬਾਰੇ ਫੇਰ। ਪਿੱਠ ਪੁੜੇ ਤੇ ਵਧੀਆ ਬਿੱਥੀ ਦੇ ਥਣ ਨੇ, ਲੇਵਾ ਲੂਵਾ ਤੁਸੀਂ ਕਰ ਸਕਦੇ ਹੋ ਜੀ ਚੈੱਕ। ਧੰਨਵਾਦ। ਲਓ ਜੀ, ਆਹ ਮੀਣੀ ਮੱਝ ਤੁਹਾਨੂੰ ਤਾਂ ਦਿਖਾ ਰਿਹਾ ਹਨਾ, ਲੰਬੀ ਪੂਛ ਵਾਲੀ, ਚੱਡਾ ਚੁੱਡਾ। ਇੱਕ ਵਾਰੀ ਪਿੱਠ ਪੁੜਾ ਮੱਝ ਦਾ ਕਰ ਲਓ ਚੈੱਕ, ਥਣ ਲੇਵੇ ਤੇ ਮਾਰ ਲਓ ਨਜ਼ਰ। ਬਹੁਤੇ ਬਾਈ ਕਹਿੰਦੇ ਹੁੰਦੇ ਨੇ ਵੀ ਜਿਹੜੀ ਮੀਣੀ ਸਿੰਗਾਂ ਵਾਲੀ ਮੱਝ ਹੁੰਦੀ ਆ, ਬਹੁਤ ਹੁੰਦੀ ਆ ਚੰਗੀ ਹਨਾ, ਦੁੱਧ ਬਾਅਦ ਨੂੰ ਵੀ ਚੰਗੀ ਹੁੰਦੀ ਆ। ਬਾਕੀ ਆਪਾਂ ਇਹਦੀ ਡਿਟੇਲ ਬਾਰੇ ਕਰਾਂਗੇ ਬਾਈ ਦੇ ਨਾਲ ਗੱਲਬਾਤ। ਇੱਕ ਵਾਰੀ ਇਹਦਾ ਆਪਾਂ ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਆ ਨਾ। ਆਹ ਖੜਾ ਬਲੈਕ ਕਲਰ ਦਾ ਬੱਚਾ। ਬੱਚਾ ਕੱਟੀ ਆ ਬਾਈ ਨਾ ਮਗਰ ਇਹਦੇ ਕੱਟੀ।
ਹਾਂ, ਕੱਟੀ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
8 ਦਿਨ ਹੋ ਗਏ।
8 ਦਿਨ। ਲਓ ਜੀ, ਇਹਦੀ ਡਿਟੇਲ ਬਾਰੇ ਆਪਾਂ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹੋਰ ਜੀ ਵੀਰ ਜੀ, ਕੀ ਹਾਲ ਆ?
ਵਧੀਆ ਜੀ।
ਕਿਹੜਾ ਪਿੰਡ ਆ ਭਰਾ ਦਾ?
ਮੀਆਂ ਜੀ।
ਕਿਹੜਾ?
ਮੀਆਂ ਮੀਆਂ।
ਮੀਆਂ। ਇਹ ਕਿੱਥੇ ਜੀ ਆ?
ਇੱਧਰ ਮਾਨਸਾ ਕੋਲੇ, ਜੋੜਕੀਆਂ ਕੋਲੇ।
ਮਾਂ ਜੋੜਕਿਆਂ ਕੋਲੇ। ਠੀਕ ਹੈ ਜੀ, ਠੀਕ ਹੈ।
ਹਾਂ।
ਅੱਛਾ ਬਾਈ, ਆਪਾਂ ਇਹਦੀ ਮੀਣੀ ਮੱਝ ਦੀ ਆਪਾਂ ਗੱਲ ਕਰੀਏ, ਕਿੰਨੇ ਸੂਏ ਆ ਇਹ?
ਇਹ ਤੀਜੇ ਸੂਏ ਆ।
ਤੀਜੇ ਸੂਏ ਆ।
ਹਾਂ।
ਹੁਣ ਮਗਰ ਕੀ ਹੈ?
ਕੱਟੀ।
ਕੱਟੀ।
ਹਾਂ।
ਦੁੱਧ ਦੀ ਗੱਲ ਕਰੀਏ ਬਾਈ, ਕਿੰਨਾ ਕੁ ਦੁੱਧ ਆ ਇਹਦਾ?
14 ਲੀਟਰ ਕੱਢਿਆ ਪਿਛਲੇ।
ਬਾਕੀ ਹੈਗਾ 14 ਲੀਟਰ?
ਹਾਂ, ਹੈਗਾ ਵੀ।
ਗਰੰਟੀ ਹੈ?
ਗਰੰਟੀ ਹੈ ਜਮਾ ਫੁੱਲ।
ਠੀਕ ਹੈ ਜੀ। ਕੀ ਮੁੱਲ ਵਾੜੀ ਰੱਖਤੀ ਬਾਈ ਇਹਦੀ ਆਪਾਂ?
ਇਹਦਾ ਬਈ 1.5 ਲੱਖ ਰੁਪਈਆ ਮੰਗਦੇ।
1.5 ਲੱਖ ਰੁਪਈਆ। ਬਾਕੀ ਮਾਨਤਾ ਨਾ
ਮਾਨਤਾਨ ਕਰ ਦਾਂਗੇ ਮੌਕੇ ਤੇ।
ਹੋ ਜਾਊਗਾ?
ਹੋ ਜੂਗਾ।
ਠੀਕ ਹੈ ਜੀ। ਤੇ ਅੱਛਾ, ਕੋਈ ਨੰਬਰ ਵਗੈਰਾ ਆਪਾਂ ਬੋਲ ਸਕਦੇ ਆ ਬਾਈ?
ਨੰਬਰ ਬਈ 62808
62808 34036 ਇਹ ਆ ਬਾਈ ਦਾ ਨੰਬਰ।
34036। ਹਾਂ।
ਮੱਝ ਤੁਹਾਨੂੰ ਚਾਰ ਸਪੇਰੋਂ ਕਰਾਤੀ ਆ ਚੈੱਕ ਜੀ। ਮੀਣੇ ਸਿੰਗਾਂ ਦੀ ਮੱਝ ਹੈ ਹਨਾ। ਜੇਕਰ ਇਸ ਤਰ੍ਹਾਂ ਦਾ ਪਸ਼ੂ ਕੋਈ ਖਰੀਦਣਾ ਚਾਹੁੰਦਾ ਹੁੰਦਾ ਮੇਰਾ ਵੀਰ, ਤਾਂ ਲਾਜ਼ਮੀ ਕਰਿਓ ਜੀ ਬਾਈ ਦੇ ਨਾਲ ਸੰਪਰਕ। ਧੰਨਵਾਦ ਹੈ ਜੀ। ਲਓ ਜੀ, ਇੱਕ ਬੂਰੇ ਰੰਗ ਦੀ ਕੱਟੀ ਤੁਹਾਨੂੰ ਆਹ ਦਿਖਾ ਰਿਹਾ ਹਨਾ। ਇਹਦਾ ਵੀ ਤੋਰਾ ਤੂਰਾ ਤੁਸੀਂ ਚੈੱਕ ਕਰ ਲਓ ਹਨਾ। ਤੇ ਵਧੀਆ ਸੋਹਣੀ ਸੁਨੱਖੀ, ਮੂੰਹ ਮੱਥਾ ਸਿੰਗ ਚੈੱਕ ਕਰ ਸਕਦੇ ਹੋ ਤੁਸੀਂ। ਬੂਰੇ ਰੰਗ ਦੀ ਕੱਟੀ। ਇੱਕ ਪਹਿਲਾਂ ਤੁਹਾਨੂੰ ਛੋਟੀ ਕੱਟੀ ਦਿਖਾਈ ਸੀ, ਇਹ ਆ ਵੱਡੀ ਕੱਟੀ। ਇਹਦੀ ਡਿਟੇਲ ਬਾਰੇ ਬਾਈ ਨਾਲ ਕਰਦੇ ਆ ਗੱਲਬਾਤ। ਸੰਗਾਰੀ ਬਈ ਵਧੀਆ ਸੋਹਣੀ ਸੁਨੱਖੀ ਕੱਟੀ ਹੈਗੀ, ਘੁੰਗਰੂ ਘੰਗਰੂ ਪਾਏ ਹੋਏ ਨੇ ਬਾਈ ਨੇ। ਮੂੰਹ ਮੱਥਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਡਿਟੇਲ ਬਾਰੇ ਕਰਦੇ ਆ ਬਾਈ ਦੇ ਨਾਲ ਗੱਲਬਾਤ ਹਨਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਆਪਣਾ?
ਪਿੰਡ ਦੇਲਾ ਬਾਈ ਜੀ।
ਡੇਲਾ, ਮੂਨਕ ਤੋਂ 4 ਕਿਲੋਮੀਟਰ ਬਾਈ ਦਾ ਪਿੰਡ ਆ ਹਨਾ।
ਹਾਂ, ਮੂਨ ਤੋਂ 4 ਕਿਲੋਮੀਟਰ ਆ।
ਬਾਈ ਇਹ ਕੱਟੀ ਦੀ ਡਿਟੇਲ ਦੀ ਆਪਾਂ ਗੱਲ ਕਰੀਏ, ਇਹਦੀ ਮਾਂ ਦਾ ਕੀ ਰਿਕਾਰਡ ਦੀ ਪਤਾ ਹੈ ਕੋਈ?
16-17 ਕਿਲੋ ਵਾਲੀ ਮਹਿੰਦੀ ਕੱਟੀ ਹੈ ਬਾਈ।
16-17 ਕਿਲੋ ਦੁੱਧ ਦਾ ਰਿਕਾਰਡ ਤੇ ਇਹਦੀ ਮਾਂ ਦਾ।
ਇਹਦੀ ਮਾਂ ਵੀ ਖੜੀ ਹੈ ਆਪਣੇ ਲਵੇ ਜੀ।
ਅੱਛਾ, ਉਹ ਵੀ ਹਲੇ ਹੈਗੀ ਹੈ।
ਹਾਜ਼ਰ ਹੈ ਜੀ।
ਠੀਕ ਹੈ ਜੀ। ਇਹਦਾ ਬਾਈ ਉਮਰ ਇਹਦੀ ਕਿੰਨੀ ਕੁ ਹੈ?
ਇਹ 1.5 ਸਾਲ ਦੀ ਕੱਟੀ ਹੋ ਗਈ।
1.5 ਸਾਲ ਦੀ ਹੈ। ਠੀਕ ਹੈ ਬਾਈ। ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ, ਕੀ ਡਿਮਾਂਡ ਹੈ ਇਹਦੀ?
50,000 ਰੁਪਏ ਮੰਗਦੇ ਆ ਬਾਈ, 45 ਦੀ JS ਨੋ।
ਅੱਛਾ, ਵੀ 50,000 ਰੁਪਇਆ ਡਿਮਾਂਡ ਹੈ ਤੇ ਬਾਕੀ 45 ਕੁ ਤੱਕ ਹਜ਼ਾਰ ਤੱਕ ਤਾਂ ਛੱਡ ਦਾਂਗੇ, ਹੈ ਨਾ?
ਹਾਂ, 45 ਦੀ ਜੈਸ ਨੋ ਛੱਡ ਦਾਂਗੇ।
ਠੀਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਰੇਟ ਮੁੱਲ ਵਾੜੀ ਹੈ ਨਾ ਹੋ ਜਾਂਦਾ ਹੁੰਦਾ ਮੌਕੇ ਤੇ ਜਦੋਂ ਤੁਸੀਂ ਬਾਈ ਕੋਲੇ ਆਵਾਂਗੇ। ਤੇ ਬਾਈ ਦੇ ਨਾਲ ਆਪਾਂ ਇਹਦਾ ਨੰਬਰ ਵੀ ਲੈ ਕੇ ਬਾਈ ਦਾ ਦੱਸਦਾ। ਦੇਖੋ ਬਾਕੀ ਸਿਰੇ ਜਿਵੇਂ ਬਾਈ ਹੱਥ ਹੁੱਥ ਫੇਰ ਰਿਹਾ ਨਾ, ਠੰਡੀ ਸੀਲ ਹੈ ਬੜੇ, ਹਾਂ ਠੰਡੀ ਸੀਲ ਹੈਗੀ, ਇਹੋ ਜਿਹੀ ਗੱਲ ਨਹੀਂ ਹੈਗੀ।
ਸੀਲ ਵਾਲੀ ਹੈ ਬਾਈ।
ਬਾਈ ਆਪਣਾ ਨੰਬਰ ਵਗੈਰਾ ਕੋਈ ਜੇ ਕੰਟੈਕਟ ਕਰਨਾ ਚਾਹੇ ਤੁਹਾਡੇ ਨਾਲ?
98773 18000, 773 18000।
98 773 18000 ਇਹ ਆ ਬਾਈ ਦਾ ਨੰਬਰ, ਕਰ ਲਿਓ ਜੀ ਕੰਟੈਕਟ ਬਾਈ ਦੇ ਨਾਲ, ਹਨਾ। ਆਪਾਂ ਖੜੇ ਹਾਂ ਹੁਣ ਮਾਨਸਾ ਮੰਡੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ ਬਾਈ ਸਾਰੇ ਹੱਥ ਹੁੱਥ ਫੇਰ ਕੇ ਦੇਖ ਚੈੱਕ ਕਰ ਰਹੇ ਨੇ ਨਾ। ਵਧੀਆ ਠੰਡੀ ਸੀਲ ਕੱਟੀ ਹੈਗੀ, ਸੋਹਣੀ ਸੁਨੱਖੀ ਕੱਟੀ ਹੈ ਜੀ। ਆ ਵੀ ਬਈ ਮਾਨਸਾ ਮੰਡੀ ਦੇ ਵਿੱਚ ਦੋ ਗਾਂਆਂ ਲੈ ਕੇ ਖੜਾ ਗਾ, ਸੱਗੀ ਫੁੱਲ ਲੱਗੇ ਪਏ ਨੇ ਮੱਥੇ ਤੇ, ਤੁਸੀਂ ਦੇਖ ਸਕਦੇ ਹੋ ਟਿੱਕੇ ਵਾਂਗੂ ਨਾ ਮੂਰੀਆਂ ਮਾਰੀਆਂ ਪਾ ਕੇ ਬਾਈ ਨੇ ਲਾਲ ਰੰਗ ਦੀਆਂ ਗਾਵਾਂ ਸਜਾਈਆਂ ਪਈਆਂ ਨੇ। ਤੇ ਲੈ ਵੀ ਲੈ, ਨਾਲ ਹੰਗਾਰਾ ਵੀ ਭਰਦੀ ਹੈ, ਕਹਿੰਦੀ ਹਾਂ ਸਹੀ ਗੱਲ ਹੈ ਹਨਾ। ਵਧੀਆ ਉਹ ਆ, ਬਾਈ ਦੇ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਜੀ ਕਿਹੜਾ ਪਿੰਡ ਆਪਣਾ?
ਮਾਖੇ ਵਾਲਾ ਬਈ।
ਮਾਖੇ ਵਾਲਾ। ਇਹ ਕਿੱਥੇ ਜੇ ਹੈ?
ਝਨੀਰ ਦੇ ਕੋਲੇ ਕਿਰਪਾਲ ਮਾਖਾ।
ਝਨੀਰ ਦੇ ਕੋਲੇ, ਠੀਕ ਹੈ।
ਖੱਤਾ ਮਾਲੋਕਾ ਦੇ।
ਇਹ ਦੋਨੇ ਪਸ਼ੂ ਤੁਹਾਡੀ ਨੇ ਕਾ ਇਹ ਇੱਕ ਹੈ?
ਨਹੀਂ, ਦੋਨੇ।
ਦੋਨੇ ਨੇ। ਦੋਨਾਂ ਦੀ ਕੀ ਕੀ ਡਿਟੇਲ ਹੈ ਬਾਈ? ਉਹ ਉਹਦਾ ਹੀ ਪਹਿਲਾਂ ਆਪਾਂ ਲਾਲ ਦੀ ਗੱਲ ਕਰੀਏ ਨਾ, ਪਰਲੀ ਜਿਹੜੀ ਖੜੀ ਹੈਗੀ, ਕਿੰਨਾ ਰਹਿੰਦਾ ਉਹਦਾ?
8 ਲੀਟਰ ਦੁੱਧ ਹੈ।
8 ਲੀਟਰ ਦੁੱਧ ਹੈ ਉਹਦਾ, ਸਵਾ ਕੁ ਮਹੀਨਾ ਰਹਿੰਦਾ ਸੂਣ ਦਾ। ਅੱਛਾ, ਤੇ ਉਹਦਾ ਆਪਣਾ ਮੁੱਲਵਾੜੀ ਦੀ ਗੱਲ ਕਰੀਏ ਬਾਈ ਉਹਦੀ ਆਪਾਂ?
ਦੋਨੇ ਰੰਗ ਮਿਲਦੀਆਂ ਨੇ। ਉਹਦਾ 40,000 ਰੁਪਏ।
40,000 ਰੁਪਏ ਡਿਮਾਂਡ ਆ ਉਹਦੀ, ਠੀਕ ਹੈ।
ਇਹਦਾ 50,000 ਬਈ।
ਇਹਦਾ 50,000 ਰੁਪਏ ਮੁੱਲ ਹੈ।
ਹਾਂ, ਇਹਦੇ 1 ਮਹੀਨਾ 7 ਦਿਨ ਰਹਿੰਦਾ ਸੂਣ ਦੇ।
ਇੱਕ ਮਹੀਨਾ 7 ਦਿਨ ਇਹਦੇ ਸੂਣ ਦੇ ਹਲੇ ਬਾਕੀ ਨੇ।
ਹਾਂ, ਦੋ ਮੈਂ ਨੰਗ 8 ਲੀਟਰ ਦੁੱਧ।
ਦੋਨੇ ਡੰਗ 8 ਲੀਟਰ ਦੁੱਧ ਹੈ, ਜਾਣੀ ਕਿ 4 ਮੰਨ ਲਓ ਆਪਾਂ ਵੀ 4 ਲੀਟਰ ਦੁੱਧ ਦਿੰਦੀ ਹੈ ਨਾ। ਦੇਖ ਸਕਦੇ ਹੋ ਬਾਈ ਇਸ ਤਰ੍ਹਾਂ ਦੀ ਬਣਾਵਟ ਆ ਗਾਂਆਂ ਦੀ, ਤੁਹਾਨੂੰ ਚਾਰ ਸਪੇਰੋ ਕਰਵਾ ਦਿੰਦੇ ਆ ਚੈੱਕ। ਇਹਦਾ ਸਵਾ ਮਹੀਨਾ ਪਿਆ ਜੀ ਸੂਣ ਦਾ, ਇਹਦੀ ਹੈਗੀ ਜੀ 45,000 ਰੁਪਏ ਡਿਮਾਂਡ, ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ। ਬਾਈ ਨੰਬਰ ਵਗੈਰਾ ਕੋਈ ਤੁਹਾਡਾ?
ਨੰਬਰ 97000 37137।
97000 37137 ਬਾਈ ਦਾ ਨੰਬਰ ਹੈ ਹਨਾ, ਕਰ ਲਿਓ ਕੰਟੈਕਟ। ਨਾ ਮਾਰਨਾ, ਮੈਂ ਤਾਂ ਤੇਰੀ ਵੀਡੀਓ ਬਣਾਉਣਾ। ਲਓ ਵੀ ਦੋਸਤੋ, ਇੱਕ ਆਹ ਝੋਟੀ ਕਰਵਾਉਂਦੇ ਆ ਤੁਹਾਨੂੰ ਚੈੱਕ, ਮਾਨਸਾ ਮੰਡੀ ਤੇ ਖੜੀ ਆ, ਥਣ ਲੇਵੇ ਤੇ ਇੱਕ ਵਾਰੀ ਮਾਰ ਲਓ ਨਜ਼ਰ। ਝੋਟੀ ਆ ਗੱਭਣ ਹਨਾ, ਸੂਣ ਵਾਲੀ ਆ ਜਾਣੀ ਕਿ ਆਪਾਂ ਕਹਿ ਸਕਦੇ ਆ। ਤੇ ਸੂਣ ਵਾਲੀ ਝੋਟੀ ਆ, ਥਣ ਲੇਵੇ ਤੇ ਇੱਕ ਵਾਰੀ ਮਾਰ ਲਓ ਨਜ਼ਰ। ਬਾਕੀ ਇਹਦੀ ਡਿਟੇਲ ਬਾਰੇ ਆਪਾਂ ਕਰਾਂਗੇ ਗੱਲਬਾਤ ਬਾਈ ਦੇ ਨਾਲ। ਮੂੰਹ ਮੱਥਾ ਇੱਕ ਵਾਰੀ ਤੁਸੀਂ ਕਰ ਲਓ ਜੀ ਚੈੱਕ। ਇਸ ਤਰ੍ਹਾਂ ਦੀ ਇਸ ਝੋਟੀ ਦੀ ਬਣਾਵਟ ਹੈ ਹਨਾ। ਤੇ ਇੱਕ ਵਾਰੀ ਚਾਰ ਸਪੇਰੋਂ ਤੁਸੀਂ ਨਜ਼ਰ ਜ਼ਰੂਰ ਮਾਰ ਲਓ, ਫਿਰ ਆਪਾਂ ਕਰਾਉਂਦੇ ਹਾਂ ਗੱਲਬਾਤ ਬਾਈ ਦੇ ਨਾਲ। ਪਿੱਠ ਪੁੜਾ, ਥਣ ਲੇਵਾ, ਪੂਛ ਪਾਸ ਤੁਸੀਂ ਸਭ ਕੁਝ ਚੈੱਕ ਕਰ ਲਿਆ ਕਰੋ। ਆਪਾਂ ਕਰਦੇ ਹਾਂ ਗੱਲਬਾਤ ਬਾਈ ਜੀ ਨਾਲ ਆਪਣੀ। ਹਾਂਜੀ ਬਾਈ, ਕਿਹੜਾ ਪਿੰਡ ਆਪਣਾ?
ਕਲੈਰੀ ਜੀ।
ਕਿਹੜਾ?
ਕਲੈਰੀ, ਕਲੈਰੀ।
ਕਲੇਰੀ। ਇਹ ਕਿੱਥੇ ਜੇ ਆ?
ਮਾਨਸਾ ਲੱਗ ਗਈ,
ਆ ਮਾਨਸਾ 10 ਕਿਲੋਮੀਟਰ।
ਮਾਨਸਾ ਜ਼ਿਲ੍ਹੇ 'ਚ ਹੀ ਹੈ।
ਹਾਂ ਹਾਂ,
10 ਕਿਲੋਮੀਟਰ ਹੈ ਮਾਨਸਾ ਤੋਂ।
ਠੀਕ ਹੈ ਜੀ, ਠੀਕ ਹੈ। ਇਹ ਝੋਟੀ ਵੀਰੇ ਕਿੰਨਾ ਕੁ ਟਾਈਮ ਰਹਿੰਦਾ ਸੂਣ ਦਾ?
ਹਫ਼ਤਾ ਰਹਿੰਦਾ ਜੀ।
ਇੱਕ ਹਫ਼ਤਾ। ਕਿਵੇਂ ਦੇ ਸੂਏ ਦੀ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਹੁਣ ਸੂਊਗੀ।
ਹਾਂ ਜੀ।
ਦੁੱਧ ਦੀ ਗੱਲ ਕਰੀਏ ਬਾਈ?
ਦੁੱਧ ਦੇ ਦੁੱਧ 14 ਲੀਟਰ ਜੀ।
14 ਲੀਟਰ ਹੈ, ਪੱਕੀ ਗੱਲ ਆ?
ਹਾਂਜੀ, ਪੱਕੀ ਗੱਲ।
ਬੜੀ ਬਾਈ
ਮੁੱਲ 1,25 ਹੈ ਜੀ। 25,000।
1,25,000 ਰੁਪਏ ਡਿਮਾਂਡ ਹੈ, ਬਾਕੀ ਮਾਨਤਾਨ ਕਰੋਗੇ?
ਹਾਂ ਜੀ। ਕਰ ਦਿਆਂਗੇ, ਕਰ ਦਿਆਂਗੇ।
ਨੰਬਰ ਵਗੈਰਾ ਬਾਈ ਆਪਣਾ ਕੋਈ?
95017
95017 46538।
46538।
ਇਹ ਆ ਬਾਈਆਂ ਦਾ ਨੰਬਰ, ਕਰ ਲਿਓ ਜੀ ਕੰਟੈਕਟ ਜੇਕਰ ਇਸ ਤਰ੍ਹਾਂ ਦਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਮੱਝ ਤੁਹਾਨੂੰ ਚਾਰ ਸਪੀਰੋਂ ਕਰਾਤੀ ਹੈ ਜੀ ਚੈੱਕ, ਹਨਾ, ਦੇਖ ਸਕਦੇ ਹੋ।